ਹਾਂਜੀ ਬਾਈ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਅੱਜ ਦੀ ਆਪਣੀ ਇਹ ਵੀਡੀਓ ਧੰਨ ਗੁਰੂ ਗੋਬਿੰਦ ਸਿੰਘ ਜੀ ਦੀ 100 ਸਾਖੀ ਵਿੱਚੋਂ ਲਈ ਗਈ ਇੱਕ ਬਹੁਤ ਸੋਹਣੀ ਕਥਾ ਬਾਰੇ ਹੈ। ਸਾਖੀ ਨੰਬਰ 69 ਹੈ। ਇਸ ਵਿੱਚ ਧੰਨ ਗੁਰੂ ਗੋਬਿੰਦ ਸਿੰਘ ਜੀ ਨੇ ਚੰਡੀ ਦੇ ਵਾਰ ਦੇ ਪਾਠ ਦੀ ਮਹੱਤਤਾ ਬਾਰੇ ਗੱਲ ਕੀਤੀ ਹੈ। ਚੰਡੀ ਦਾ ਵਾਰ ਕਿਉਂ ਕੀਤਾ ਜਾਂਦਾ ਸੀ ਤੇ ਕਦੋਂ ਕੀਤਾ ਜਾਂਦਾ ਸੀ ਤੇ ਮਹਾਰਾਜ ਨੇ ਇਸ ਦਾ ਪ੍ਰਕਾਸ਼ ਕਿਉਂ ਕੀਤਾ ਸੀ, ਇਹਨਾਂ ਸਾਰੀਆਂ ਗੱਲਾਂ ਬਾਰੇ ਅੱਜ ਆਪਾਂ ਇਸ ਕਥਾ ਵਿੱਚ ਜਾਣਾਂਗੇ। ਤੇ ਮਹਾਰਾਜ ਨੇ ਇਹ ਸਾਰਾ ਕੁਝ ਆਪਣੀ 100 ਸਾਖੀ ਦੇ ਵਿੱਚ ਲਿਖਿਆ ਹੋਇਆ ਹੈ। ਤੇ ਆਓ ਇਸ ਬਹੁਤ ਪਿਆਰੀ ਕਥਾ ਨੂੰ ਸਰਵਣ ਕਰਦੇ ਹਾਂ। ਇੱਕ ਵਾਰ ਦੀ ਗੱਲ ਹੈ, ਜਦੋਂ ਮਹਾਰਾਜ ਸੰਗਰੂਰ ਵਿਖੇ ਗਏ ਤੇ ਉੱਥੇ ਜਾ ਕੇ ਸਿੱਖ ਸੰਗਤਾਂ ਦੇ ਵਿੱਚ ਬਹੁਤ ਭਾਰੀ ਦੀਵਾਨ ਸਜਾਇਆ। ਤੇ ਮਹਾਰਾਜ ਨੇ ਸਿੱਖ ਸੰਗਤਾਂ ਜੋ ਦਰਸ਼ਨ ਕਰਨ ਲਈ ਆਈਆਂ ਸਨ, ਉਹਨਾਂ ਨੂੰ ਹੁਕਮ ਕੀਤਾ ਕਿ ਭਾਈ ਤੁਸੀਂ ਬਾਣੀ ਪੜ੍ਹਿਆ ਕਰੋ ਤੇ ਨਾਲ ਹੀ ਪਰ ਉਪਕਾਰ ਵੀ ਕਰਿਆ ਕਰੋ। ਨਾਲੇ ਤਾਂ ਉਸ ਅਕਾਲ ਪੁਰਖ ਦਾ ਨਾਮ ਤੁਸੀਂ ਆਪ ਜਪਿਆ ਕਰੋ ਤੇ ਨਾਲ ਹੀ ਤੁਸੀਂ ਹੋਰਾਂ ਨੂੰ ਵੀ ਉਸ ਪਰਮੇਸ਼ਰ ਦਾ, ਅਕਾਲ ਪੁਰਖ ਦਾ ਨਾਮ ਜਪਾਇਆ ਕਰੋ। ਇਸ ਦੇ ਨਾਲ ਮਨੁੱਖ ਪਰਮਗਤ ਪਾ ਲੈਂਦਾ ਹੈ। ਤੇ ਮਹਾਰਾਜ ਕਹਿੰਦੇ ਹਨ ਕਿ ਜੋ ਸਿੱਖ ਧਰਮ ਹੈ ਉਹ ਸਭ ਨਾਲੋਂ ਨਿਆਰਾ ਹੈ, ਕਿਉਂਕਿ ਨਾ ਤਾਂ ਤੁਸੀਂ ਇਸ ਨੂੰ ਹਿੰਦੂ ਕਹਿ ਸਕਦੇ ਹੋ ਅਤੇ ਨਾ ਹੀ ਇਸ ਨੂੰ ਤੁਰਕ ਮੁਸਲਮਾਨ ਕਹਿ ਸਕਦੇ ਹੋ। ਮਹਾਰਾਜ ਕਹਿੰਦੇ ਹਨ ਕਿ ਇਹ ਤੀਜਾ ਮਜ਼ਹਬ ਹੈ ਜੋ ਪਹਿਲੇ ਪਾਤਸ਼ਾਹੀ ਧੰਨ ਗੁਰੂ ਨਾਨਕ ਦੇਵ ਜੀ ਤੋਂ ਲੈ ਕੇ ਨੌਵੇਂ ਪਾਤਸ਼ਾਹ ਧੰਨ ਗੁਰੂ ਤੇਗ ਬਹਾਦਰ ਜੀ ਹਿੰਦ ਦੀ ਚਾਦਰ ਤੱਕ ਤਿਆਰ ਕੀਤਾ ਹੈ। ਤੇ ਮਹਾਰਾਜ ਅੱਗੇ ਵਚਨ ਕਰਦੇ ਹਨ ਕਿ ਸਾਨੂੰ ਕਿਸੇ ਨਾਲ ਤਾਂ ਹਿੰਦੂ ਧਰਮ ਨਾਲ ਕੋਈ ਗਿਲਾਨੀ ਹੈ, ਕੋਈ ਨਫ਼ਰਤ ਹੈ, ਤੇ ਨਾ ਹੀ ਕਿਸੇ ਮੁਸਲਮਾਨ ਧਰਮ ਦੇ ਨਾਲ ਸਾਨੂੰ ਨਫ਼ਰਤ ਹੈ। ਅਸੀਂ ਤਾਂ ਆਪਣਾ ਤੀਜਾ ਧਰਮ ਸਿੰਘਾਂ ਦਾ ਸਾਜਿਆ ਹੈ। ਤੇ ਮਹਾਰਾਜ ਨੇ ਇੱਥੇ ਪਹਿਲੇ ਵਚਨ ਕਰੇ ਕਿ ਬਿਨਾਂ ਕੇਸਾਂ ਤੋਂ ਕੋਈ ਸਿੱਖ, ਕੋਈ ਸਿੰਘ, ਕੋਈ ਖਾਲਸਾ ਨਹੀਂ ਹੋ ਸਕਦਾ ਤੇ ਬਿਨਾਂ ਕੇਸਾਂ ਤੋਂ ਤੇ ਬਿਨਾਂ ਸ਼ਸਤਰਾਂ ਤੋਂ ਮੈਂ ਦਰਸ਼ਨ ਵੀ ਨਹੀਂ ਦੇਵਾਂਗਾ। ਇਹ ਵੀ ਮਹਾਰਾਜ ਨੇ ਨਾਲ ਵਚਨ ਕੀਤੇ ਸਨ। ਫਿਰ ਉੱਥੇ ਆਈ ਹੋਈ ਸਿੱਖ ਸੰਗਤ ਨੇ ਮਹਾਰਾਜ ਅੱਗੇ ਹੱਥ ਜੋੜੇ ਤੇ ਬੇਨਤੀ ਕੀਤੀ ਤੇ ਕਹਿਣ ਲੱਗੇ, ਮਹਾਰਾਜ, ਇਹ ਜੋ ਚੰਡੀ ਦੀ ਵਾਰ ਦਾ ਪਾਠ ਹੈ, ਇਸ ਦਾ ਮਹੱਤਮ ਕੀ ਹੈ? ਕਿਰਪਾ ਕਰੋ ਸਾਨੂੰ ਇਸ ਬਾਰੇ ਵੀ ਦੱਸੋ। ਤੇ ਮਹਾਰਾਜ ਕਹਿੰਦੇ ਕਿ ਸਿੰਘੋ, ਜੋ ਇਹ ਚੰਡੀ ਦੇ ਵਾਰ ਦੀ ਮਹਾਨਤਾ ਹੈ, ਜੋ ਇਸ ਦੀ ਮਹੱਤਤਾ ਹੈ, ਇਹ ਕਿਉਂ ਐਡੀ ਵੱਡੀ ਦੱਸੀ ਗਈ ਹੈ? ਤੇ ਮਹਾਰਾਜ ਕਹਿੰਦੇ ਹਨ ਕਿ ਤੁਸੀਂ ਦੇਖੋ, ਜਦੋਂ ਆਪਾਂ ਚੰਡੀ ਦੇ ਵਾਰ ਦੀ ਪਾਠ ਦੀ ਸ਼ੁਰੂਆਤ ਕਰਦੇ ਹਾਂ, ਪੜ੍ਹਨ ਲੱਗਦੇ ਹਾਂ, ਉਸ ਵਿੱਚ ਸਭ ਤੋਂ ਪਹਿਲਾਂ ਉਦੋਂ ਕੀ ਆਉਂਦਾ? ਇੱਕ ਓੰਕਾਰ ਸਤਿਗੁਰ ਪ੍ਰਸਾਦ, ਸ੍ਰੀ ਭਗਉਤੀ ਜੀ ਸਹਾਇ। ਤੇ ਮਹਾਰਾਜ ਨੇ ਲਿਖਿਆ ਹੈ ਪਾਤਸ਼ਾਹੀ ਦਸਵੀਂ। ਇਸ ਦਾ ਜੋ ਕੇਂਦਰੀ ਭਾਵ ਹੈ, ਇਸ ਦਾ ਮਾਤਾ ਦੁਰਗਾ ਜੀ ਦਾ ਦੈਂਤਾਂ ਨਾਲ ਯੁੱਧ ਹੈ ਤੇ ਉਸ ਵਿੱਚ ਅਲੰਕਾਰ ਅਜਿਹੇ ਵਰਤੇ ਗਏ ਹਨ ਜਿਸ ਨੂੰ ਸੁਣਨ ਦੇ ਨਾਲ ਵੀਰ ਰਸ ਆ ਜਾਂਦਾ ਹੈ ਸਿੰਘਾਂ ਦੇ ਵਿੱਚ।
ਹੁਣ ਮਹਾਰਾਜ ਨੇ ਇਸ ਦੀ ਆਰੰਭਤਾ ਕਿੱਥੋਂ ਕੀਤੀ ਹੈ? ਆਪਾਂ ਜਦੋਂ ਅਰਦਾਸ ਕਰਦੇ ਹਾਂ ਤਾਂ ਉਸ ਵਿੱਚ ਕਹਿੰਦੇ ਹਾਂ, ਪ੍ਰਿਥਮ ਭਗਉਤੀ ਸਿਮਰ ਕੈ ਗੁਰੂ ਨਾਨਕ ਲਈ ਧਿਆਏ, ਫਿਰ ਅੰਗਦ ਗੁਰ ਤੇ ਅਮਰਦਾਸ ਰਾਮਦਾਸਾਂ ਹੋਏ ਸਹਾਏ। ਹੁਣ ਗੁਰੂ ਮਹਾਰਾਜ ਜੀ ਇੱਥੇ ਕੀ ਲਿਖਦੇ ਹਨ, ਕੀ ਕਹਿੰਦੇ ਹਨ? ਉਹ ਕਹਿੰਦੇ ਹਨ ਕਿ ਮੈਂ ਸਭ ਤੋਂ ਪਹਿਲਾਂ ਉਸ ਅਕਾਲ ਪੁਰਖ ਨੂੰ ਯਾਦ ਕਰਦਾ, ਧੰਨ ਗੁਰੂ ਨਾਨਕ ਦੇਵ ਜੀ ਨੂੰ ਯਾਦ ਕਰਦਾ, ਫਿਰ ਗੁਰੂ ਅੰਗਦ ਦੇਵ ਜੀ ਨੂੰ, ਫਿਰ ਗੁਰੂ ਅਮਰਦਾਸ ਜੀ ਨੂੰ, ਰਾਮਦਾਸ ਸੱਚੇ ਪਾਤਸ਼ਾਹ ਜੀ ਨੂੰ ਚੇਤੇ ਕਰਦਾ ਵੀ ਉਹ ਮੇਰੇ ਨਾਲ ਅੰਗ ਸੰਗ ਸਹਾਈ ਹੋਣ। ਫਿਰ ਅੱਗੇ ਆਉਂਦਾ ਹੈ, ਅਰਜਨ ਹਰਗੋਬਿੰਦ ਨੂੰ ਸਿਮਰੋ ਸ੍ਰੀ ਹਰਿ ਰਾਏ। ਫਿਰ ਗੁਰੂ ਅਰਜਨ ਦੇਵ ਜੀ, ਗੁਰੂ ਹਰਗੋਬਿੰਦ ਸਿੰਘ ਜੀ, ਗੁਰੂ ਹਰਿ ਰਾਏ ਜੀ ਨੂੰ ਸਿਮਰਦਾ ਹਾਂ। ਫਿਰ ਸ੍ਰੀ ਹਰਿਕ੍ਰਿਸ਼ਨ ਦੀ ਧਿਆਈਐ, ਜਿਸ ਡਿਠੇ ਸਭ ਦੁੱਖ ਜਾਏ। ਫਿਰ ਮੈਂ ਧੰਨ ਗੁਰੂ ਅੱਠਵੇਂ ਪਾਤਸ਼ਾਹ ਜੀ ਨੂੰ ਚੇਤੇ ਕਰਦਾ ਹਾਂ। ਤੇ ਇਹ ਮਹਾਰਾਜ ਨੇ ਚੰਡੀ ਦੀ ਵਾਰ ਦੇ ਆਰੰਭਤਾ ਵਿੱਚ ਲਿਖਿਆ ਹੋਇਆ ਹੈ। ਫਿਰ ਮਹਾਰਾਜ ਕਹਿੰਦੇ ਹਨ ਕਿ ਮੈਂ ਅੱਠਵੇਂ ਪਾਤਸ਼ਾਹ ਜੀ ਨੂੰ ਚੇਤੇ ਕਰਦਾ, ਜਿਨ੍ਹਾਂ ਦੇ ਦਰਸ਼ਨ ਦੀਦਾਰ ਦੇ ਨਾਲ ਸਾਰੇ ਦੁੱਖ ਦਰਦ ਦੂਰ ਹੋ ਜਾਂਦੇ ਹਨ। ਫਿਰ ਗੁਰੂ ਤੇਗ ਬਹਾਦਰ ਸਿਮਰਿਐ, ਘਰ ਨੌ ਨਿਧ ਆਵੈ ਧਾਏ। ਧੰਨ ਗੁਰੂ ਤੇਗ ਬਹਾਦਰ ਜੀ ਹਿੰਦ ਦੀ ਚਾਦਰ, ਜੋ ਨੌ ਨਿਧਾਂ ਦੇ ਖਜ਼ਾਨਿਆਂ ਦੇ ਮਾਲਕ ਹਨ, ਸਭ ਥਾਈਂ ਹੋਏ ਸਹਾਇ। ਖੰਡਾ ਪ੍ਰਿਥਮ ਮਨਾਏਗੇ, ਜਿਨ ਸਭਸੈ ਸੰਸਾਰ ਉਪਾਇਆ। ਉਸ ਅਕਾਲ ਪੁਰਖ ਨੇ ਸਾਰੇ ਸੰਸਾਰ ਦੀ ਰਚਨਾ ਕੀਤੀ ਹੈ। ਬ੍ਰਹਮਾ ਵਿਸ਼ਨੂੰ ਮਹੇਸ਼ ਸਾਜ, ਕੁਦਰਤ ਕਾ ਖੇਲ ਬਣਾਇਆ। ਉਸ ਅਕਾਲ ਪੁਰਖ ਨੇ ਹੀ ਬ੍ਰਹਮਾ, ਵਿਸ਼ਨੂੰ, ਮਹੇਸ਼ ਨੂੰ ਪ੍ਰਗਟ ਕਰਕੇ ਇਹ ਸਾਰੀ ਕੁਦਰਤ ਦੀ ਖੇਲ ਰਚਾਈ ਆ। ਸਿੰਧ ਪਰਬਤ ਮੇਦਨੇ, ਉਸ ਅਕਾਲ ਪੁਰਖ ਨੇ ਹੀ ਸਮੁੰਦਰ, ਧਰਤੀ, ਅਸਮਾਨ ਸਾਜਿਆ ਗਾ ਤੇ ਬਿਨਾਂ ਥੰਮਲਿਆਂ ਦੇ ਉਸ ਨੇ ਆਕਾਸ਼ ਨੂੰ ਥੰਮਿਆ ਹੋਇਆ ਹਾ, ਸੰਭਾਲਿਆ ਹੋਇਆ ਗਾ। ਮਹਾਰਾਜ ਅੱਗੇ ਕਹਿੰਦੇ ਹਨ, ਜਿੰਨੇ ਦੈਂਤ, ਦੇਵਤੇ ਤੇ ਮਾਤਾ ਦੁਰਗਾ ਵਰਗੀਆਂ ਦੇਵੀਆਂ ਹੋਈਆਂ ਹਨ, ਉਹ ਸਾਰੀਆਂ ਉਸ ਅਕਾਲ ਪੁਰਖ ਨੇ ਹੀ ਪ੍ਰਗਟ ਕੀਤੀਆਂ ਹਨ। ਤੈਂ ਹੀ ਦੁਰਗਾ ਸਾਜ ਕੇ ਦੈਂਤਾਂ ਦਾ ਨਾਸ਼ ਕਰਾਇਆ। ਅਕਾਲ ਪੁਰਖ ਪਰਮਾਤਮਾ, ਤੂੰ ਹੀ ਦੁਰਗਾ ਨੂੰ ਸਾਜ ਕੇ ਦੁਸ਼ਟਾਂ ਦਾ ਨਾਸ਼ ਕਰਾਇਆ। ਤੈਥੋਂ ਹੀ ਬਲ ਰਾਮ ਲਏ, ਹੇ ਅਕਾਲ ਪੁਰਖ ਵਾਹਿਗੁਰੂ, ਤੇਰੇ ਤੋਂ ਹੀ ਰਾਮ ਨੇ ਬਲ ਲਿਆ, ਜ਼ੋਰ ਲਿਆ ਤੇ ਬਾਣਾਂ ਦੇ ਨਾਲ ਰਾਵਣ ਨੂੰ ਮਾਰ ਮੁਕਾ ਦਿੱਤਾ। ਤੈਥੋਂ ਹੀ ਬਲ ਕ੍ਰਿਸ਼ਨ ਲਏ, ਕੰਸ ਕੇਸੀ ਪਕੜ ਗਿਰਾਇਆ। ਹੇ ਪ੍ਰਮਾਤਮਾ, ਤੇਰੇ ਤੋਂ ਹੀ ਬਲ ਲੈ ਕੇ ਕ੍ਰਿਸ਼ਨ ਜੀ ਨੇ ਕੰਸ ਨੂੰ ਵਾਲਾਂ ਤੋਂ ਫੜ ਕੇ ਥੱਲੇ ਸੁੱਟ ਲਿਆ ਸੀਗਾ। ਵੱਡੇ ਵੱਡੇ ਦੇਵਤੇ, ਮੁਨੀ ਕਈ ਯੁਗਾਂ ਯੁਗਾਂਤਰ ਤੱਕ ਸੇਵਾ ਕਰਦੇ ਆ, ਤਪੱਸਿਆ ਕਰਦੇ ਆ, ਪਰ ਐ ਅਕਾਲ ਪੁਰਖ ਵਾਹਿਗੁਰੂ, ਤੇਰਾ ਕਿਸੇ ਨੇ ਅੰਤ ਨਹੀਂ ਪਾਇਆ ਜੀ। ਫਿਰ ਮਹਾਰਾਜ ਨੇ ਮੁਖੋਂ ਫਰਮਾਇਆ ਕਿ ਸਿੰਘਾਂ ਵਿੱਚ ਇੰਨਾ ਜ਼ਿਆਦਾ ਜੋਸ਼ ਆ ਜਾਵੇਗਾ ਇਸ ਪਾਠ ਨੂੰ ਉਚਾਰਨ ਕਰਕੇ, ਜਦੋਂ ਗੁਰੂ ਦਾ ਸਿੱਖ ਫਤਿਹ ਬੁਲਾ ਕੇ ਮੈਦਾਨ ਦੇ ਵਿੱਚ ਜਾਊਗਾ ਤਾਂ ਤੁਰਕ ਮੈਦਾਨ ਛੱਡ ਕੇ ਭੱਜ ਜਾਣਗੇ। ਤੇ ਮਹਾਰਾਜ ਨੇ ਬਚਨ ਕੀਤਾ ਸੀ ਕਿ ਯੁੱਧ ਦੇ ਸਮੇਂ, ਜੰਗਾਂ ਦੇ ਸਮੇਂ ਇਸ ਪਾਠ ਦਾ ਉਚਾਰਨ ਕਰਨਾ ਗਾ। ਚੰਡੀ ਦੀ ਵਾਰ ਦਾ ਜੋ ਪਾਠ ਹੈ, ਉਸ ਵਿੱਚ ਅੱਗੇ ਇਸ ਤਰ੍ਹਾਂ ਵੀ ਆਉਂਦਾ ਹੈ, ਸਾਧੂਆਂ ਦੀ ਰੁਚੀ ਵਾਲਾ ਜੋ ਸਤਯੁਗ ਸੀ, ਉਹ ਹੁਣ ਬੀਤ ਚੁੱਕਿਆ ਸੀ। ਅੱਧੇ ਸ਼ੀਲ ਉੱਤਮਤਾ ਵਾਲਾ ਹੁਣ ਤ੍ਰੇਤਾ ਯੁੱਗ ਆ ਗਿਆ ਸੀ। ਤੇ ਇਸ ਯੁੱਗ ਦੇ ਵਿੱਚ ਲੋਕਾਂ ਦੇ ਸਿਰ ਕਲੇਸ਼ ਚੜ੍ਹ ਗਿਆ ਸੀ ਤੇ ਉਹ ਹਰ ਕਿਸੇ ਦੇ ਨਾਲ ਲੜਦੇ ਹੀ ਰਹਿੰਦੇ ਸਨ।
ਕੱਲ ਤੇ ਨਾਰਦਨ ਨੇ ਆਪਣਾ ਡਮਰੂ ਵਜਾ ਦਿੱਤਾ ਸੀ ਤੇ ਦੇਵਤਿਆਂ ਦਾ ਅਭਿਮਾਨ ਉਤਾਰਨ ਦੇ ਲਈ ਪਰਮ ਸੱਤਾ ਨੇ ਮਹਿਕਾਸੁਰ ਤੇ ਸ਼ੁੰਭ ਨਾਂ ਦੇ ਦੈਤਾਂ ਨੂੰ ਉਪਜਿਆ ਸੀ ਤੇ ਉਹਨਾਂ ਦੈਂਤਾਂ ਨੇ ਦੇਵਤਿਆਂ ਉੱਤੇ ਫਤਿਹ ਪਾ ਕੇ ਆਪਣੀ ਖੁਸ਼ੀ ਮਨਾਈ ਅਤੇ ਤਿੰਨਾਂ ਲੋਕਾਂ ਵਿੱਚ ਆਪਣੀ ਜਿੱਤ ਦੇ ਪਰਚਮ ਗੱਡ ਦਿੱਤੇ ਤੇ ਆਪਣੇ ਕਬਜ਼ੇ ਵਿੱਚ ਕਰ ਲਿਆ ਤਿੰਨਾਂ ਲੋਕਾਂ ਨੂੰ। ਤੇ ਜੋ ਮਹਿਕਾਸੁਰ ਸੀ, ਉਹ ਆਪਣੇ ਆਪ ਨੂੰ ਬਹੁਤ ਵੱਡਾ ਸੂਰਬੀਰ ਅਖਵਾਉਣ ਲੱਗਾ, ਮਹਾਰਾਜ ਲਿਖਦੇ ਹਨ। ਤੇ ਇਸ ਤੋਂ ਬਾਅਦ ਉਸ ਨੇ ਇੰਦਰਪੁਰੀ ਵਿੱਚੋਂ ਇੰਦਰ ਦੇਵਤੇ ਨੂੰ ਵੀ ਧੱਕੇ ਮਾਰ ਕੇ ਕੱਢ ਦਿੱਤਾ। ਤੇ ਫਿਰ ਇੰਦਰ ਆਪਣੀ ਸਹਾਇਤਾ ਦੇ ਲਈ ਕੈਲਾਸ਼ ਪਰਬਤ ਤੇ ਸਥਿਤ ਦੇਵੀ ਦੁਰਗਾ ਵੱਲ ਦੇਖਣ ਲੱਗਾ ਸੀ। ਫਿਰ ਜੋ ਇੰਦਰ ਦੇਵਤਾ ਸੀ, ਉਹ ਦੁਰਗਾ ਮਾਤਾ ਦੇ ਕੋਲ ਗਿਆ ਤੇ ਮਹਾਰਾਜ ਕੀ ਕਹਿੰਦੇ ਹਨ ਕਿ ਇੰਦਰ ਜਾ ਕੇ ਮਾਤਾ ਦੁਰਗਾ ਨੂੰ ਕਹਿਣ ਲੱਗਾ ਕਿ ਮੇਰੀ ਮਦਦ ਕਰੋ, ਕਿਰਪਾ ਕਰੋ ਮੇਰੇ ਤੇ। ਤੇ ਕਹਿਣ ਲੱਗਾ, ਮਾਤਾ ਜੀ, ਦੁਹਾਈ ਹੋਵੇ, ਮੇਰੀ ਮਦਦ ਕਰੋ, ਸਾਥੋਂ ਦੈਂਤਾਂ ਨੇ ਰਾਜ ਖੋਹ ਲਿਆ, ਤਿੰਨਾਂ ਲੋਕਾਂ ਉੱਤੇ ਦੈਂਤਾਂ ਨੇ ਰਾਜ ਕਰ ਲਿਆ, ਆਪਣੀਆਂ ਖੁਸ਼ੀਆਂ ਦੇ ਬਾਜੇ ਵਜਾ ਰਹੇ ਆ ਤੇ ਸਾਰੇ ਦੇਵਤੇ ਅਮਰਾਪੁਰੀ ਵਿੱਚੋਂ ਭਜਾ ਦਿੱਤੇ ਆ ਤੇ ਕਿਸੇ ਵੀ ਦੇਵਤੇ ਤੋਂ ਮਹਿਕਾਸੁਰ ਜਿੱਤਿਆ ਨਹੀਂ ਜਾ ਸਕਿਆ। ਹੇ ਦੇਵੀ ਦੁਰਗਾ ਜੀ, ਮੈਂ ਤੇਰੀ ਸ਼ਰਨ ਆਇਆ। ਤੇ ਦੁਰਗਾ ਮਾਤਾ ਨੇ ਇੰਦਰ ਦੇ ਸ਼ਬਦ ਸੁਣ ਕੇ ਤੇ ਉੱਚੀ ਉੱਚੀ ਖਿੜ ਖਿੜ ਕੇ ਹੱਸਣ ਲੱਗੀ, ਬਹੁਤ ਜ਼ਿਆਦਾ ਹੱਸੀ। ਤੇ ਇਹ ਬਚਨ ਮਹਾਰਾਜ ਧੰਨ ਗੁਰੂ ਗੋਬਿੰਦ ਸਿੰਘ ਜੀ ਨੇ ਲਿਖੇ ਆ। ਫਿਰ ਮਾਤਾ ਨੇ ਰਾਖਸ਼ਾਂ ਨੂੰ ਖਾਣ ਵਾਲਾ ਇੱਕ ਆਪਣਾ ਸ਼ੇਰ ਮੰਗਵਾਇਆ ਤੇ ਦੇਵਤਿਆਂ ਨੂੰ ਮਾਤਾ ਨੇ ਕਿਹਾ ਕਿ ਤੁਸੀਂ ਚਿੰਤਾ ਨਾ ਕਰੋ। ਫਿਰ ਮਾਤਾ ਨੇ ਉਹ ਰੂਪ ਬਣਾਇਆ ਜੋ ਰਾਖਸ਼ਾਂ ਨੂੰ ਮਾਰਨ ਵਾਲਾ ਸੀ। ਤੇ ਇੱਦਾਂ ਮਹਾਰਾਜ ਨੇ ਚੰਡੀ ਦੇ ਵਾਰ ਵਿੱਚ ਲਿਖਿਆ ਹੈ। ਪਰ ਕਿਸੇ ਵੀ ਮੇਰੇ ਵੀਰ ਨੇ, ਕਿਸੇ ਭਰਾ ਨੇ ਇਹ ਨਹੀਂ ਕਹਿਣਾ ਇਹ ਕਥਾ ਸੁਣ ਕੇ ਕਿ ਮਹਾਰਾਜ ਚੰਡੀ ਨੂੰ ਮੰਨਿਆ ਕਰਦੇ ਸਨ, ਦੇਵੀ ਨੂੰ ਮੰਨਿਆ ਕਰਦੇ ਸਨ। ਅਕਾਲ ਪੁਰਖ ਮਹਾਰਾਜ ਧੰਨ ਗੁਰੂ ਗੋਬਿੰਦ ਸਿੰਘ ਜੀ ਤਾਂ ਸਿਰਫ ਇਹਨਾਂ ਬਾਰੇ ਦੱਸ ਰਹੇ ਸਨ ਆਪਣੀ ਸਿੱਖ ਸੰਗਤ ਨੂੰ। ਤੇ ਜੇਕਰ ਵੀਡੀਓ ਚੰਗੀ ਲੱਗੀ, ਚੈਨਲ ਨੂੰ ਸਬਸਕ੍ਰਾਈਬ ਕਰਨਾ, ਵੀਡੀਓ ਨੂੰ ਸ਼ੇਅਰ ਕਰਨਾ ਤੇ ਕਮੈਂਟਾਂ ਵਿੱਚ ਵਾਹਿਗੁਰੂ ਲਿਖਣਾ ਨਾ ਭੁੱਲਣਾ। ਧੰਨਵਾਦ।